ਮੇਰੀ ਪਰਸੋਂ ਚੌਥੇ ਇੰਟਰਵਿਊ ਸੀਗੀ ਤੇ ਉਹਨਾਂ ਨੇ ਚਲਾਤਾ ਕਿ ਰਾਜਾ ਵੜਿੰਗ ਵੀ ਸ਼ਾਇਦ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਸਵੇਰੇ ਨਾ। ਰਾਜੇ ਵੜਿੰਗ ਨੂੰ ਹਰ ਵਿਅਕਤੀ ਦੀ ਇੱਛਾ ਹੁੰਦੀ ਹੈ ਕਿ ਜਿਹਦੇ ਕੋਲੇ ਸਾਈਕਲ ਹੈ ਦਾਰਾ ਸਿੰਘ ਜੀ, ਉਹ ਮੋਟਰਸਾਈਕਲ ਲਵੇ, ਜਿਹਦੇ ਕੋਲੇ ਮੋਟਰਸਾਈਕਲ ਹੈ ਉਹ ਕਾਰ ਲਵੇ, ਜਿਹਦੇ ਕੋਲੇ ਪੰਜ ਮਰਲਿਆਂ 'ਚ ਮਕਾਨ ਹੈ ਉਹ ਦਸ ਮਰਲਿਆਂ 'ਚ ਪਾਵੇ। ਇਹ ਹਰ ਵਿਅਕਤੀ ਦੀ ਇੱਛਾ ਹੈ। ਜਿਹੜਾ ਸਰਪੰਚ ਬਣ ਗਿਆ ਉਹ ਚੇਅਰਮੈਨ ਬਣੇ, ਜਿਹੜਾ ਚੇਅਰਮੈਨ ਬਣ ਗਿਆ ਉਹ ਐਮਐਲਏ ਬਣੇ, ਇੱਛਾ। ਤੇ ਜਿਹੜਾ ਐਮਐਲਏ ਬਣ ਗਿਆ ਉਹ ਮੰਤਰੀ ਬਣੇ, ਔਰ ਜਿਹੜਾ ਮੰਤਰੀ ਬਣ ਗਿਆ ਉਹਦੀ ਇੱਛਾ ਕਿ ਮੈਂ ਕਦੇ ਨਾ ਕਦੇ ਮੁੱਖ ਮੰਤਰੀ ਬਣਾਂ। ਹਾਂ ਹੈ ਉਹ ਇੱਛਾ ਕਦੇ ਨਾ ਕਦੇ ਗਿੱਦੜਬਾਹੇ ਦੇ ਲੋਕਾਂ ਨੇ ਤੇ ਸੱਚੇ ਪਾਤਸ਼ਾਹ ਨੇ ਪੂਰੀ ਕਰਨੀ ਹੈ, ਪਰ ਮੇਰੇ 'ਚ ਸਬਰ ਹੈ। ਉਹਦਾ ਮਤਲਬ ਇਹ ਨਹੀਂ ਹੈ ਕਿ ਮੇਰੇ 'ਚ ਇੱਛਾ ਹੈ ਤਾਂ ਮੈਂ ਕਹਿਣਾ ਕਿ ਮੈਂ ਕੱਲ੍ਹ ਨੂੰ ਹੀ ਮੁੱਖ ਮੰਤਰੀ ਬਣਾਂਗਾ। ਨਾ, ਮੈਂ ਸੰਘਰਸ਼ ਕਰਾਂਗਾ, ਮੈਂ ਕੰਮ ਕਰਾਂਗਾ, ਇਮਾਨਦਾਰੀ ਰੱਖਾਂਗਾ। ਅੱਜ ਨਹੀਂ, ਪੰਜ ਸਾਲਾਂ ਨੂੰ, ਦਸਾਂ ਨੂੰ, ਪੰਦਰਾਂ ਨੂੰ, ਵੀਹਾਂ ਨੂੰ। ਮੇਰੇ ਮਨ ਦੇ ਵਿੱਚ ਇੱਛਾ ਹੈ ਕਿ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਵੜਿੰਗ ਸਾਬਕਾ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਆਪਣੇ ਨਾਂ ਨਾਲ ਲਿਖਾਉਣਾ ਹੈ। ਕਦੇ ਉਹ ਇੱਛਾ ਪੂਰੀ ਹੁੰਦੀ ਹੈ, ਨਹੀਂ ਹੁੰਦੀ, ਉਹ ਸੱਚੇ ਪਾਤਸ਼ਾਹ ਨੇ ਕਰਨਾ, ਪਰ ਮੈਂ ਕਰਮ ਕਰਨਾ ਹੈ। ਆ ਕਈਆਂ ਪੱਤਰਕਾਰ ਮੇਰੇ ਸਾਥੀਆਂ ਨੇ ਲਾਤਾ ਰਾਜਾ ਵੜਿੰਗ ਮੁੱਖ ਮੰਤਰੀ। ਮੈਂ ਕਾਹਲਾ ਨਹੀਂ ਆ, ਮੈਂ ਕਾਹਲਾ ਨਹੀਂ ਆ। ਮੇਰੀ ਚੁਤਾਲੀ ਸਾਲ ਉਮਰ ਹੈ, ਬੜਾ ਲੰਮਾ ਸਮਾਂ ਪਿਆ ਹੈ। ਮੇਰੇ ਨਾਲੋਂ ਸੀਨੀਅਰ ਲੋਕ ਪਏ ਹੈ, ਮੇਰੇ ਨਾਲੋਂ ਵੱਡੇ ਆਗੂ ਬੈਠੇ ਹੈ। ਬੇਸ਼ੱਕ ਅੱਜ ਮੈਂ ਪੰਜਾਬ ਦੀ ਪਾਰਟੀ ਕਾਂਗਰਸ ਦਾ ਮੁਖੀ ਹਾਂ, ਲੇਕਿਨ ਸਬਰ ਤੇ ਸ਼ੁਕਰ ਬਾਣੀ ਚਾਹੁੰਦਾ ਕਿ ਜਿਹੜਾ ਸਬਰ ਰੱਖਦਾ ਹੈ, ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਰੱਬ ਉਹਨੂੰ ਹੌਲੀ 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 ਦਿੰਦਾ ਰਹਿੰਦਾ ਹੈ। ਤੇ ਜੇ ਫਿਰ ਇੱਥੇ ਲਿਖਿਆ ਬਾਣੀ ਚਾਹੁੰਦਾ ਹੈ, ਲੇਖ ਨਾ ਮੇਟ ਸਕਾ ਕੋਈ ਜੋ ਲੇਖੈ ਕਰਤਾਰ। ਮੇਰੀ ਮਾਂ ਨੇ ਜਦੋਂ ਮੈਨੂੰ ਜੰਮਿਆ ਸੀਗਾ ਤੇ ਜਦੋਂ ਮੇਰੀ ਮਾਂ ਤੇ ਬਾਪ ਚਲੇ ਗਏ, ਉਦੋਂ ਮੇਰੇ ਮਾਮੇ ਨੇ ਤੇ ਰਿਸ਼ਤੇਦਾਰਾਂ ਨੇ ਕਦੇ ਕਲਪਨਾ ਨਹੀਂ ਕੀਤੀ ਹੋਣੀ ਕਿ ਸਾਡਾ ਇਹ ਮੁੰਡਾ ਪੰਜਾਬ ਦਾ ਪ੍ਰਧਾਨ ਤੇ ਤਿੰਨ ਵਾਰੀ ਐਮਐਲਏ ਬਣੇਗਾ। ਇਹ ਪਤਾ ਨਹੀਂ ਹੈ ਸੱਚੇ ਪਾਤਸ਼ਾਹ ਦਾ, ਕੀ ਪਤਾ ਕਿਹੜਾ ਬੰਦਾ ਮੰਚ ਤੇ ਬੈਠਾ ਰਾਜੇ ਵੜਿੰਗ ਨਾਲੋਂ ਵੀ ਅੱਗੇ ਲੰਘ ਜੇ, ਕੋਈ ਪਤਾ। ਮੇਰੀ ਪਰਸੋਂ ਚੌਥੇ ਇੰਟਰਵਿਊ ਸੀਗੀ ਤੇ ਉਹਨਾਂ ਨੇ ਚਲਾਤਾ ਕਿ ਰਾਜਾ ਵੜਿੰਗ ਵੀ ਸ਼ਾਇਦ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਸਵੇਰੇ ਨਾ। ਰਾਜੇ ਵੜਿੰਗ ਨੂੰ ਹਰ ਵਿਅਕਤੀ ਦੀ ਇੱਛਾ ਹੁੰਦੀ ਹੈ ਕਿ ਜਿਹਦੇ ਕੋਲੇ ਸਾਈਕਲ ਹੈ ਦਾਰਾ ਸਿੰਘ ਜੀ, ਉਹ ਮੋਟਰਸਾਈਕਲ ਲਵੇ, ਜਿਹਦੇ ਕੋਲੇ ਮੋਟਰਸਾਈਕਲ ਹੈ ਉਹ ਕਾਰ ਲਵੇ, ਜਿਹਦੇ ਕੋਲੇ ਪੰਜ ਮਰਲਿਆਂ 'ਚ ਮਕਾਨ ਹੈ ਉਹ ਦਸ ਮਰਲਿਆਂ 'ਚ ਪਾਵੇ। ਇਹ ਹਰ ਵਿਅਕਤੀ ਦੀ ਇੱਛਾ ਹੈ। ਜਿਹੜਾ ਸਰਪੰਚ ਬਣ ਗਿਆ ਉਹ ਚੇਅਰਮੈਨ ਬਣੇ, ਜਿਹੜਾ ਚੇਅਰਮੈਨ ਬਣ ਗਿਆ ਉਹ ਐਮਐਲਏ ਬਣੇ, ਇੱਛਾ। ਤੇ ਜਿਹੜਾ ਐਮਐਲਏ ਬਣ ਗਿਆ ਉਹ ਮੰਤਰੀ ਬਣੇ, ਔਰ ਜਿਹੜਾ ਮੰਤਰੀ ਬਣ ਗਿਆ ਉਹਦੀ ਇੱਛਾ ਕਿ ਮੈਂ ਕਦੇ ਨਾ ਕਦੇ ਮੁੱਖ ਮੰਤਰੀ ਬਣਾਂ। ਹਾਂ ਹੈ ਉਹ ਇੱਛਾ ਕਦੇ ਨਾ ਕਦੇ ਗਿੱਦੜਬਾਹੇ ਦੇ ਲੋਕਾਂ ਨੇ ਤੇ ਸੱਚੇ ਪਾਤਸ਼ਾਹ ਨੇ ਪੂਰੀ ਕਰਨੀ ਹੈ, ਪਰ ਮੇਰੇ 'ਚ ਸਬਰ ਹੈ। ਉਹਦਾ ਮਤਲਬ ਇਹ ਨਹੀਂ ਹੈ ਕਿ ਮੇਰੇ 'ਚ ਇੱਛਾ ਹੈ ਤਾਂ ਮੈਂ ਕਹਿਣਾ ਕਿ ਮੈਂ ਕੱਲ੍ਹ ਨੂੰ ਹੀ ਮੁੱਖ ਮੰਤਰੀ ਬਣਾਂਗਾ। ਨਾ, ਮੈਂ ਸੰਘਰਸ਼ ਕਰਾਂਗਾ, ਮੈਂ ਕੰਮ ਕਰਾਂਗਾ, ਇਮਾਨਦਾਰੀ ਰੱਖਾਂਗਾ। ਅੱਜ ਨਹੀਂ, ਪੰਜ ਸਾਲਾਂ ਨੂੰ, ਦਸਾਂ ਨੂੰ, ਪੰਦਰਾਂ ਨੂੰ, ਵੀਹਾਂ ਨੂੰ। ਮੇਰੇ ਮਨ ਦੇ ਵਿੱਚ ਇੱਛਾ ਹੈ ਕਿ ਮਰਨ ਤੋਂ ਪਹਿਲਾਂ ਪਹਿਲਾਂ ਇੱਕ ਵਾਰੀ ਵੜਿੰਗ ਸਾਬਕਾ ਮੁੱਖ ਮੰਤਰੀ ਜਾਂ ਮੁੱਖ ਮੰਤਰੀ ਆਪਣੇ ਨਾਂ ਨਾਲ ਲਿਖਾਉਣਾ ਹੈ। ਕਦੇ ਉਹ ਇੱਛਾ ਪੂਰੀ ਹੁੰਦੀ ਹੈ, ਨਹੀਂ ਹੁੰਦੀ, ਉਹ ਸੱਚੇ ਪਾਤਸ਼ਾਹ ਨੇ ਕਰਨਾ, ਪਰ ਮੈਂ ਕਰਮ ਕਰਨਾ ਹੈ। ਆ ਕਈਆਂ ਪੱਤਰਕਾਰ ਮੇਰੇ ਸਾਥੀਆਂ ਨੇ ਲਾਤਾ ਰਾਜਾ ਵੜਿੰਗ ਮੁੱਖ ਮੰਤਰੀ। ਮੈਂ ਕਾਹਲਾ ਨਹੀਂ ਆ, ਮੈਂ ਕਾਹਲਾ ਨਹੀਂ ਆ। ਮੇਰੀ ਚੁਤਾਲੀ ਸਾਲ ਉਮਰ ਹੈ, ਬੜਾ ਲੰਮਾ ਸਮਾਂ ਪਿਆ ਹੈ। ਮੇਰੇ ਨਾਲੋਂ ਸੀਨੀਅਰ ਲੋਕ ਪਏ ਹੈ, ਮੇਰੇ ਨਾਲੋਂ ਵੱਡੇ ਆਗੂ ਬੈਠੇ ਹੈ। ਬੇਸ਼ੱਕ ਅੱਜ ਮੈਂ ਪੰਜਾਬ ਦੀ ਪਾਰਟੀ ਕਾਂਗਰਸ ਦਾ ਮੁਖੀ ਹਾਂ, ਲੇਕਿਨ ਸਬਰ ਤੇ ਸ਼ੁਕਰ ਬਾਣੀ ਚਾਹੁੰਦਾ ਕਿ ਜਿਹੜਾ ਸਬਰ ਰੱਖਦਾ ਹੈ, ਸਬਰ ਦਾ ਫਲ ਮਿੱਠਾ ਹੁੰਦਾ ਹੈ ਤੇ ਰੱਬ ਉਹਨੂੰ ਹੌਲੀ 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 ਦਿੰਦਾ ਰਹਿੰਦਾ ਹੈ। ਤੇ ਜੇ ਫਿਰ ਇੱਥੇ ਲਿਖਿਆ ਹੈ, ਬਾਣੀ ਚਾਹੁੰਦਾ ਹੈ, ਲੇਖ ਨਾ ਮੇਟ ਸਕਾ ਕੋਈ ਜੋ ਲੇਖੈ ਕਰਤਾਰ। ਮੇਰੀ ਮਾਂ ਨੇ ਜਦੋਂ ਮੈਨੂੰ ਜੰਮਿਆ ਸੀਗਾ ਤੇ ਜਦੋਂ ਮੇਰੀ ਮਾਂ ਤੇ ਬਾਪ ਚਲੇ ਗਏ, ਉਦੋਂ ਮੇਰੇ ਮਾਮੇ ਨੇ ਤੇ ਰਿਸ਼ਤੇਦਾਰਾਂ ਨੇ ਕਦੇ ਕਲਪਨਾ ਨਹੀਂ ਕੀਤੀ ਹੋਣੀ ਕਿ ਸਾਡਾ ਇਹ ਮੁੰਡਾ ਪੰਜਾਬ ਦਾ ਪ੍ਰਧਾਨ ਤੇ ਤਿੰਨ ਵਾਰੀ ਐਮਐਲਏ ਬਣੇਗਾ। ਇਹ ਪਤਾ ਨਹੀਂ ਹੈ ਸੱਚੇ ਪਾਤਸ਼ਾਹ ਦਾ, ਕੀ ਪਤਾ ਕਿਹੜਾ ਬੰਦਾ ਮੰਚ ਤੇ ਬੈਠਾ ਰਾਜੇ ਵੜਿੰਗ ਨਾਲੋਂ ਵੀ ਅੱਗੇ ਲੰਘ ਜੇ, ਕੋਈ ਪਤਾ।